Salman Khan Bigg Boss Show ਦੇ ਲਈ ਲੈਂਦੇ ਨੇ ਕਿੰਨੀ ਕੁ ਫੀਸ? ਹੁਣ ਇਸ ਸ਼ੋਅ ਦੇ Makers ਦੇ ਵੱਲੋਂ ਕਰ ਦਿੱਤਾ ਗਿਆ ਹੈ ਖੁਲਾਸਾ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਅੱਜ ਅਸੀਂ ਗੱਲ ਕਰਾਂਗੇ ਟੀਵੀ ਇੰਡਸਟਰੀ ਦੇ ਕੰਟਰੋਵਰਸ਼ੀਅਲ ਰਿਐਲਿਟੀ ਸ਼ੋਅ Big Boss ਦੀ, ਜਿਸ ਦਾ ਇਸ ਵਕਤ Big Boss 19 ਚੱਲ ਰਿਹਾ ਤੇ ਇਸ ਸੀਜ਼ਨ ਦੇ ਵਿੱਚ ਜੋ ਆ ਬਹੁਤ ਸਾਰੇ ਟੀਵੀ ਜਗਤ ਦੇ ਕਲਾਕਾਰ ਨਜ਼ਰ ਆ ਰਹੇ ਆ, ਫਿਲਮ ਦੇ ਕਲਾਕਾਰ ਨਜ਼ਰ ਆ ਰਹੇ ਆ ਤੇ ਇਹ ਸ਼ੋਅ ਜੋ ਆ ਕਾਫੀ ਜ਼ਿਆਦਾ ਸੁਰਖੀਆਂ ਵੀ ਬਟੋਰ ਰਿਹਾ। ਸੁਰਖੀਆਂ ਇਸ ਕਰਕੇ ਬਟੋਰ ਰਿਹਾ ਵੀ ਜਦੋਂ ਵੀ ਬਿਗ ਬੌਸ ਦੇ ਵਿੱਚ ਵੀਕਐਂਡ ਕਾ ਵਾਰ ਹੁੰਦਾ ਹੈ ਤਾਂ ਇੱਥੇ ਜਦੋਂ Salman Khan ਆਉਂਦੇ ਆ, ਹੋਸਟ ਕਰਦੇ ਆ ਤੇ ਕਈ ਸਾਰੇ ਕੰਟੈਸਟੈਂਟਸ ਦੀ ਉਹ ਕਲਾਸ ਲਗਾਉਂਦੇ ਆ ਤੇ ਕਈਆਂ ਨੂੰ ਉਹ ਤਾਰੀਫ ਕਰਦੇ ਹੋਏ ਨਜ਼ਰ ਆਉਂਦੇ ਆ। ਪਰ ਇਸੇ ਕਰਕੇ ਹੁਣ Salman Khan ਵੀ ਕਾਫੀ ਜ਼ਿਆਦਾ ਲਾਈਮਲਾਈਟ ਦੇ ਵਿੱਚ ਆ ਗਏ, ਕਿਉਂਕਿ ਕਿਹਾ ਜਾ ਰਿਹਾ ਕਿ Salman Khan ਨਾਲ ਪੱਖਪਾਤ ਕਰਦੇ ਆ। ਪਰ ਉੱਥੇ ਦੂਸਰੇ ਪਾਸੇ Salman Khan ਦੀ ਫੀਸ ਵੀ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ। ਇਹ ਵੀ ਕਾਫੀ ਜ਼ਿਆਦਾ ਟਾਕ ਆਫ the town ਬਣੀ ਹੋਈ ਹੈ ਕਿ Salman Khan ਜੋ ਆ ਬਿਗ ਬੌਸ ਹਾਊਸ ਦੇ ਲਈ ਜੋ ਹੋਸਟਿੰਗ ਕਰਦੇ, ਉਸ ਲਈ ਉਹ 200 ਕਰੋੜ ਰੁਪਇਆ Charge ਕਰਦੇ ਨੇ। ਤੇ ਦੱਸ ਦਈਏ ਕਿ ਹੁਣ ਬਿਗ ਬੌਸ ਦੇ Makers ਦੇ ਵੱਲੋਂ ਇਸ ਗੱਲ ਦੇ ਉੱਤੇ ਖੁਲਾਸਾ ਕਰ ਦਿੱਤਾ ਗਿਆ ਹੈ। ਉਹਨਾਂ ਦੇ ਵੱਲੋਂ ਇਸ ਗੱਲ ਦੇ ਉੱਤੇ ਆਪਣਾ ਪੱਖ ਰੱਖਿਆ ਗਿਆ। ਦੱਸ ਦਈਏ ਕਿ ਬਿਗ ਬੌਸ ਦੇ ਨਿਰਮਾਤਾ ਰਿਸ਼ੀ ਨੇਗੀ ਨੇ ਦੱਸਿਆ ਕਿ ਕੰਟੈਸਟੈਂਟਸ ਬਾਰੇ Salman Khan ਦੇ ਵਿਚਾਰ ਸਿਰਫ ਉਹਨਾਂ ਦੀ ਸਮਝ ਦੇ ਆਧਾਰਿਤ ਹੁੰਦੇ ਹਨ। ਉਹਨਾਂ ਕਿਹਾ ਕਿ Salman Khan ਨੂੰ ਇਸ ਗੱਲ ਦੀ ਪੂਰੀ ਸਮਝ ਹੈ ਕਿ ਘਰ ਵਿੱਚ ਕੀ ਹੋ ਰਿਹਾ, ਕਿਸ ਨਾਲ ਕੀ ਹੋ ਰਿਹਾ। ਉਹਨਾਂ ਦਾ ਇੱਕ ਅਲੱਗ ਦ੍ਰਿਸ਼ਟੀਕੋਣ ਹੁੰਦਾ ਹੈ, ਜਦਕਿ ਸ਼ੋਅ ਦੇ ਸਿਰਜਣਹਾਰ ਹੋਣ ਦੇ ਨਾਤੇ ਸਾਡੇ ਕੋਲ ਦਰਸ਼ਕਾਂ ਦਾ ਡੇਟਾ ਅਤੇ ਦ੍ਰਿਸ਼ਟੀਕੋਣ ਹੈ। ਵੀਕਐਂਡ ਕਾ ਵਾਰ ਐਪੀਸੋਡ ਤਿਆਰ ਕਰਦੇ ਸਮੇਂ ਇਹਨਾਂ ਸਾਰੇ ਕਾਰਕਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਫੀਡਬੈਕ ਤਿਆਰ ਕੀਤੀ ਜਾਂਦੀ ਹੈ। ਰਿਸ਼ੀ ਨੇਗੀ ਨੇ ਅੱਗੇ ਕਿਹਾ ਕਿ ਸਲਮਾਨ ਜੋ ਵੀ ਕਹਿੰਦੇ ਹਨ, ਉਹ ਪੂਰੀ ਇਮਾਨਦਾਰੀ ਦੇ ਨਾਲ ਤੇ ਆਪਣੀ ਐਕਸਪੀਰੀਅੰਸ ਤੋਂ ਕਹਿੰਦੇ ਨੇ। ਉਹਨਾਂ ਦੀ ਈਅਰਪੀਸ ਰਾਹੀਂ ਜਾਂ ਕਿਸੇ ਟੀਮ ਦੇ ਨਿਰਦੇਸ਼ਕਾਂ ਉੱਤੇ ਇਹ ਨਹੀਂ ਕਿਹਾ ਜਾਂਦਾ ਕਿ ਕੋਈ ਵੀ ਸਲਮਾਨ ਨੂੰ ਉਸ ਚੀਜ਼ ਦੇ ਉੱਤੇ ਵਿਸ਼ਵਾਸ ਨਹੀਂ ਕਰਵਾ ਸਕਦਾ ਜਿਸ ਉੱਤੇ Salman Khan ਵਿਸ਼ਵਾਸ ਨਹੀਂ ਕਰਦੇ। ਜਿਵੇਂ ਹੀ ਸ਼ੋਅ ਸ਼ੁਰੂ ਹੋਇਆ, ਰਿਪੋਰਟ ਸਾਹਮਣੇ ਆਈ ਕਿ Salman Khan ਨੇ ਬਿਗ ਬੌਸ 19 ਦੇ ਲਈ 150 ਤੋਂ 200 ਕਰੋੜ ਰੁਪਏ ਦੀ ਜੋ ਫੀਸ Charge ਕੀਤੀ ਹੈ। ਨਿਰਮਾਤਾ ਰਿਸ਼ੀ ਨੇਗੀ ਨੇ ਇਸ ਬਾਰੇ ਵੀ ਜੋ ਹੈ ਕਲੈਰੀਫਿਕੇਸ਼ਨ ਦਿੱਤੀ ਹੈ। ਰਿਸ਼ੀ ਨੇਗੀ ਨੇ ਕਿਹਾ ਹੈ ਕਿ ਇੱਕ ਇਕਰਾਰਨਾਮਾ Salman Khan ਅਤੇ ਬਹੁਤ ਸਾਰੀਆਂ ਜੋ ਹੋਰ ਚੈਨਲਸ ਆ ਉਹਨਾਂ ਦੇ ਨਾਲ ਹੁੰਦਾ ਹੈ, ਇਸ ਲਈ ਮੈਨੂੰ ਵੇਰਵੇ ਨਹੀਂ ਪਤਾ, ਪਰ ਜੋ ਵੀ ਅਫਵਾਹਾਂ ਹਨ, ਮੈਂ ਸਿਰਫ ਇਹੀ ਕਹਿ ਸਕਦਾ ਹਾਂ ਕਿ ਸਲਮਾਨ ਹਰ ਪੈਸੇ ਦੇ ਯੋਗ ਹਨ। ਜਿੰਨਾ ਚਿਰ ਉਹ ਸਾਰੇ ਵੀਕਐਂਡ ਕਾ ਵਾਰਸ ਦੇ ਵਿੱਚ ਮੌਜੂਦ ਹਨ, ਅਸੀਂ ਖੁਸ਼ ਹਾਂ। ਨਿਰਮਾਤਾ ਦੇ ਅਨੁਸਾਰ ਵੀਕਐਂਡ ਕਾ ਵਾਰ ਸਿਰਫ ਸਲਮਾਨ ਦੀਆਂ ਝਿੜਕਾਂ ਲਈ ਇੱਕ ਪਲੇਟਫਾਰਮ ਨਹੀਂ ਹੈ, ਸਗੋਂ ਇੱਕ ਫੀਡਬੈਕ ਐਪੀਸੋਡ ਹੈ ਜੋ ਕਿ ਰਿਐਕਸ਼ਨਸ, ਕੰਟੈਸਟੈਂਟਸ ਦੇ ਬਿਹੇਵੀਅਰ, ਸ਼ੋਅ ਦੇ ਰਚਨਾਤਮਕ ਬਿੰਦੂਆਂ ਨੂੰ ਜੋੜਦਾ ਹੈ। ਇਹ ਦਰਸ਼ਕਾਂ ਤੇ ਘਰਾਂ ਦੇ ਮੈਂਬਰ ਦੋਵਾਂ ਲਈ ਇੱਕ ਹੈਲਦੀ ਦ੍ਰਿਸ਼ਟੀਕੋਣ ਪ੍ਰਦਾਨ ਕਰਦਾ ਹੈ। ਤਾਂ ਦੱਸ ਦਈਏ ਕਿ ਬਿਗ ਬੌਸ 19 ਵਿੱਚ ਜੋ ਆ ਅਮਾਲ ਮਲਿਕ ਔਰ ਹਮਾਰਾ ਬਜਾਜ, ਜੀਕੇ ਯਾਨੀ ਕਿ ਗੌਰਵ ਖੰਨਾ, ਅਸ਼ਨੂਰ, ਹੋਰ ਬਹੁਤ ਸਾਰੇ ਕੰਟੈਸਟੈਂਟਸ ਇਸ ਦੇ ਵਿੱਚ ਆਏ ਹੋਏ ਨੇ। ਬਸੀਰ ਬਾਹਰ ਹੋ ਚੁੱਕੇ ਨੇ, ਜਿਸ਼ਾਨ ਵੀ ਬਾਹਰ ਹੋ ਚੁੱਕੇ ਨੇ। ਤਾਂ ਬਹੁਤ ਸਾਰੀਆਂ ਜੋ ਕਸ਼ਮਕਸ਼ ਬਿਗ ਬੌਸ ਦੇ ਘਰ ਦੇ ਵਿੱਚ ਚੱਲ ਰਹੀਆਂ ਨੇ, ਜਿੱਥੇ ਕਿਹਾ ਜਾ ਰਿਹਾ ਹੈ ਕਿ ਬਸੀਰ ਜੋ ਘਰ ਦੇ ਵਿੱਚੋਂ ਬਾਹਰ ਹੋਏ ਨੇ ਤਾਂ ਅਨਫੇਅਰ ਐਵਿਕਸ਼ਨ ਹੋਇਆ, ਤੇ ਉੱਥੇ ਹੀ ਕਿਹਾ ਜਾਂਦਾ ਹੈ ਕਿ ਅਮਾਲ ਮਲਿਕ, ਜੋ ਕਿ ਸਿੰਗਰ ਅਰਮਾਨ ਮਲਿਕ ਦੇ ਬ੍ਰਦਰ ਵੀ ਨੇ ਤੇ ਖੁਦ ਮਿਊਜ਼ਿਕ ਡਾਇਰੈਕਟਰ ਨੇ, ਤੇ ਉਹਨਾਂ ਨੂੰ Salman Khan ਜੋ ਆ ਕਾਫੀ ਜ਼ਿਆਦਾ ਸਪੋਰਟ ਕਰਦੇ ਹੋਏ ਨਜ਼ਰ ਆਉਂਦੇ ਆ, ਜਿਸ ਕਰਕੇ ਇਹ ਕਾਫੀ ਜ਼ਿਆਦਾ ਕੰਟਰੋਵਰਸੀ ਸੋਸ਼ਲ ਮੀਡੀਆ ਉੱਤੇ ਵੀ ਵੇਖਣ ਨੂੰ ਮਿਲਦੀ ਹੈ। ਹਾਲਾਂਕਿ ਤੁਹਾਨੂੰ ਬਿਗ ਬੌਸ 19 ਦਾ ਸੀਜ਼ਨ ਇਸ ਵਾਰ ਦਾ ਕਿਵੇਂ ਦਾ ਲੱਗ ਰਿਹਾ, Salman Khan ਦੀ ਹੋਸਟਿੰਗ ਕਿਵੇਂ ਦੀ ਲੱਗ ਰਹੀ ਹੈ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।